ਕੇਂਦਰ ਦੇ ਵੱਲੋਂ ਇੱਕ ਚਿੱਠੀ ਭੇਜੀ ਜਾਂਦੀ ਹੈ, ਮਾਤਾ ਚਰਨ ਕੌਰ ਦੇ IVF treatment ਮਾਮਲੇ ਦੇ ਵਿੱਚ ਰਿਪੋਰਟ ਮੰਗੀ ਜਾਂਦੀ ਹੈ। ਜੀ ਹਾਂ, ਜਾਂਚ ਰਿਪੋਰਟ ਪੰਜਾਬ ਸਰਕਾਰ ਤੋਂ ਮੰਗੀ ਗਈ ਔਰ ਇਸ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਨੇ ਵੱਡੀ ਕਾਰਵਾਈ ਕਰ ਦਿੱਤੀ ਹੈ। ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਦੇ ਮੁੱਖ ਸਕੱਤਰ ਖਿਲਾਫ ਕਾਰਨ ਦੱਸੋ ਨੋਟਿਸ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ, ਜਿਸ ਦੇ ਵਿੱਚ ਸਾਫ਼ ਤੌਰ ਤੇ ਉਹਨਾਂ ਨੇ ਇਹ ਲਿਖਿਆ ਹੈ ਕਿ ਜੇਕਰ ਕੇਂਦਰ ਨੇ ਇਹ ਚਿੱਠੀ ਭੇਜੀ ਸੀਗੀ ਕਾਰਵਾਈ ਕਰਨ ਦੇ ਵਾਸਤੇ ਜਾਂ ਰਿਪੋਰਟ ਮੰਗੀ ਸੀ, ਤਾਂ ਉਸ ਨੂੰ CM ਮਾਨ ਦੇ ਧਿਆਨ ਦੇ ਵਿੱਚ ਜਾਂ ਪੰਜਾਬ ਸਰਕਾਰ ਦੇ ਧਿਆਨ ਦੇ ਵਿੱਚ ਕਿਉਂ ਨਹੀਂ ਲਿਆਂਦਾ ਗਿਆ, ਕਿਉਂ ਉਸ ਦੇ ਉੱਪਰ ਐਕਸ਼ਨ ਕੀਤਾ ਗਿਆ? ਕਿਉਂਕਿ ਇਹ ਵੀ ਦੇਖਣ ਵਾਲੀ ਗੱਲ ਹੈ ਕਿ ਜਦੋਂ ਰਿਪੋਰਟ ਮੰਗੀ ਗਈ ਕੇਂਦਰ ਸਰਕਾਰ ਦੇ ਵੱਲੋਂ ਤਾਂ SSP ਜਿਹੜੇ ਉਹ ਬਠਿੰਡਾ ਉੱਥੇ ਹਸਪਤਾਲ ਦੇ ਵਿੱਚ ਜਾਂਦੇ ਨੇ, ਤਾਂ ਇਸ ਨੂੰ ਕਿਹਾ ਗਿਆ ਕਿ ਕਾਰਵਾਈ ਵੀ ਕਰ ਦਿੱਤੀ ਗਈ ਹੈ। ਸੋ ਇਸ ਤੋਂ ਇਹ ਕਿਆਸਰਾਈ ਲਗਾਈ ਗਈ ਸੀ। ਤਾਂ ਹੁਣ ਪੰਜਾਬ ਸਰਕਾਰ ਨੇ ਨੋਟਿਸ ਜਾਰੀ ਕਰ ਦਿੱਤਾ ਹੈ। ਕਾਰਨ ਦੱਸੋ ਨੋਟਿਸ, ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਦੇ ਮੁੱਖ ਸਕੱਤਰ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ ਕਿ ਜੇਕਰ ਕੇਂਦਰ ਸਰਕਾਰ ਨੇ ਇਹ ਚਿੱਠੀ ਭੇਜੀ ਸੀ ਤਾਂ ਉਸ ਨੂੰ CM ਮਾਨ ਦੇ ਧਿਆਨ ਦੇ ਵਿੱਚ ਕਿਉਂ ਨਹੀਂ ਲਿਆਂਦਾ ਗਿਆ, ਉਸ ਨੂੰ ਪੰਜਾਬ ਸਰਕਾਰ ਦੇ ਧਿਆਨ ਦੇ ਵਿੱਚ ਕਿਉਂ ਨਹੀਂ ਲਿਆਂਦਾ ਗਿਆ, ਕਿਉਂਕਿ ਉਸ ਚਿੱਠੀ ਦਾ ਪਤਾ ਹੀ ਨਹੀਂ ਸੀਗਾ ਔਰ ਉਸ ਦੇ ਉੱਪਰ ਕਾਰਵਾਈ ਕਰ ਦਿੱਤੀ ਗਈ, ਜਿਹੜਾ ਐਕਸ਼ਨ ਲੈ ਲਿਆ ਗਿਆ। ਔਰ ਮਾਤਾ ਚਰਨ ਕੌਰ ਤੇ ਬਲਕੌਰ ਸਿੰਘ ਜਿਹੜੇ ਪਿਤਾ ਨੇ, ਉਹਨਾਂ ਦੇ ਕੋਲ ਪੁਲਿਸ ਨੂੰ ਭੇਜਿਆ ਗਿਆ ਰਿਪੋਰਟ ਲੈਣ ਦੇ ਵਾਸਤੇ, ਤਾਂ ਇਹ ਕਾਰਵਾਈ ਕੀਤੀ ਗਈ ਸੀ। ਤਾਂ ਉਸ ਨੂੰ ਹੁਣ ਜਿਹੜਾ ਆ ਧਿਆਨ ਦੇ ਵਿੱਚ ਰੱਖਦੇ ਹੋਏ ਤੇ ਵੱਡੀ ਕਾਰਵਾਈ ਕੀਤੀ ਗਈ ਆ। ਪੰਜਾਬ ਸਰਕਾਰ ਦੇ ਵੱਲੋਂ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤਾ ਗਿਆ। ਮੁੱਖ ਸਕੱਤਰ, ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਦੇ ਮੁੱਖ ਸਕੱਤਰ ਜਿਹੜੇ ਨੇ, ਜਿਨ੍ਹਾਂ ਦੇ ਵੱਲੋਂ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਹੈ, ਕਿਉਂਕਿ ਉਹ ਚਿੱਠੀ ਕੇਂਦਰ ਦੇ ਵੱਲੋਂ ਭੇਜੀ ਜਾਂਦੀ ਹੈ ਔਰ ਕੇਂਦਰ ਦੇ ਵੱਲੋਂ ਭੇਜੀ ਗਈ ਚਿੱਠੀ ਦਾ ਨੋਟਿਸ ਜਿਹੜਾ ਆ ਉਹ ਕਿਉਂ ਨਹੀਂ ਧਿਆਨ ਦੇ ਵਿੱਚ ਲਿਆਂਦਾ ਗਿਆ, CM ਮਾਨ ਦੇ ਧਿਆਨ ਦੇ ਵਿੱਚ ਕਿਉਂ ਨਹੀਂ ਦਵਾਇਆ ਗਿਆ? ਦਾ ਉਸ ਤੋਂ ਬਾਅਦ ਦੇ ਵਿੱਚ ਗੱਲ ਕਰੀਏ ਤਾਂ ਪੰਜਾਬ ਸਰਕਾਰ ਦੇ ਧਿਆਨ ਦੇ ਵਿੱਚ ਕਿਉਂ ਨਹੀਂ ਲਿਆਂਦਾ ਗਿਆ ਕਿ ਕੇਂਦਰ ਸਰਕਾਰ ਨੇ ਇਸ ਤਰੀਕੇ ਦੀ ਇੱਕ ਚਿੱਠੀ ਜਿਹੜੀ ਉਹ ਘੱਲੀ ਹੈ, ਜਿਹਦੇ ਵਿੱਚ ਮਾਤਾ ਚਰਨ ਕੌਰ ਦੇ IVF treatment ਮਾਮਲੇ ਦੀ ਰਿਪੋਰਟ ਮੰਗੀ ਗਈ ਹੈ, ਤਾਂ ਕਿਉਂ ਨਹੀਂ ਦੱਸਿਆ ਗਿਆ? ਹਾਲਾਂਕਿ ਇਸ ਤੇ ਸਿਆਸਤ ਵੀ ਭਖੀ, ਪੰਜਾਬ ਸਰਕਾਰ ਨੂੰ ਟਾਰਗੇਟ ਕੀਤਾ ਗਿਆ ਕਿ ਸ਼ਾਇਦ ਇਹ ਰਿਪੋਰਟ ਜਿਹੜੀ ਆ ਪੰਜਾਬ ਸਰਕਾਰ ਨੇ ਮੰਗੀ ਹੈ। ਪਰ ਉਸ ਤੋਂ ਬਾਅਦ ਦੇ ਵਿੱਚ ਸਿਹਤ ਮੰਤਰੀ ਡਾਕਟਰ ਬਲਬੀਰ ਹੁਣਾਂ ਦੇ ਵੱਲੋਂ ਇੱਕ ਬਿਆਨ ਆਉਂਦਾ ਹੈ ਕਿ ਇਸ ਦੇ ਉੱਪਰ ਅਸੀਂ ਕਿਸੇ ਵੀ ਤਰੀਕੇ ਦੀ ਕੋਈ ਰਿਪੋਰਟ ਨਹੀਂ ਮੰਗੀ, ਬਲਕਿ ਇੱਕ ਕੇਂਦਰ ਸਰਕਾਰ ਦੇ ਵੱਲੋਂ ਚਿੱਠੀ ਲਿਖੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ, ਪੰਜਾਬ ਸਰਕਾਰ ਤੋਂ IVF treatment ਮਾਮਲੇ ਦੀ ਰਿਪੋਰਟ ਮੰਗੀ ਹੈ। ਤਾਂ ਉਸ ਤੋਂ ਬਾਅਦ ਦੇ ਵਿੱਚ ਇਹ ਜਿਹੜੀ ਸਾਰੀ ਸਿਚੁਏਸ਼ਨ ਹੈ ਉਸ ਦਾ ਪਤਾ ਲੱਗਾ ਕਿ ਆਖਿਰਕਾਰ ਇਹ ਚਿੱਠੀ ਕਿਹਨੇ ਲਿਖੀ ਹੈ, ਕਿਉਂਕਿ ਪੰਜਾਬ ਸਰਕਾਰ ਨੂੰ ਟਾਰਗੇਟ ਕੀਤਾ ਜਾ ਰਿਹਾ ਸੀ ਕਿ ਸ਼ਾਇਦ ਪੰਜਾਬ ਸਰਕਾਰ ਨੇ ਜਵਾਬ ਮੰਗਿਆ ਹੈ, ਪੰਜਾਬ ਸਰਕਾਰ ਨੇ ਰਿਪੋਰਟ ਮੰਗੀ ਹੈ। ਤਾਂ ਹੁਣ ਪੰਜਾਬ ਸਰਕਾਰ ਨੇ ਨੋਟਿਸ ਲੈ ਲਿਆ ਹੈ। ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤਾ ਗਿਆ। ਪੰਜਾਬ ਸਰਕਾਰ ਦੇ ਪ੍ਰਮੁੱਖ ਸਕੱਤਰ ਜਿਹੜੇ ਨੇ ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਦੇ, ਅਜੋਏ ਸ਼ਰਮਾ IAS ਨੇ, ਉਹਨਾਂ ਤੋਂ ਕਾਰਨ ਦੱਸੋ ਨੋਟਿਸ ਉਹਨਾਂ ਨੂੰ ਇਸ਼ੂ ਕੀਤਾ ਗਿਆ ਕਿ ਕਾਰਨ ਦੱਸੋ ਤੁਸੀਂ ਕਿਉਂ ਨਹੀਂ CM ਮਾਨ ਦੇ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਕਿ ਕੇਂਦਰ ਸਰਕਾਰ ਦੇ ਵੱਲੋਂ ਇੱਕ ਚਿੱਠੀ ਜਿਹੜੀ ਉਹ ਭੇਜੀ ਗਈ ਹੈ, ਜਿਸ ਦੇ ਵਿੱਚ ਮਾਤਾ ਚਰਨ ਕੌਰ ਦੇ IVF treatment ਮਾਮਲੇ ਦੀ ਜਾਣਕਾਰੀ ਜਿਹੜੀ ਹੈ ਜਾਂ ਜਾਂਚ ਜਿਹੜੀ ਹੈ ਜਾਂ ਰਿਪੋਰਟ ਜਿਹੜੀ ਹੈ ਉਹ ਮੰਗੀ ਗਈ ਹੈ, ਉਹ ਤੁਸੀਂ ਕਿਉਂ CM ਮਾਨ ਦੇ ਧਿਆਨ ਦੇ ਵਿੱਚ ਨਹੀਂ ਲਿਆਂਦੀ? ਤਾਂ ਇਹ ਪੰਜਾਬ ਸਰਕਾਰ ਨੇ ਹੁਣ ਨੋਟਿਸ ਇਸ਼ੂ ਕਰ ਦਿੱਤਾ ਹੈ ਅਜੋਏ ਸ਼ਰਮਾ ਨੂੰ, ਜਿਹੜੇ ਕਿ ਪੰਜਾਬ ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਦੇ ਮੁੱਖ ਸਕੱਤਰ ਨੇ, ਕਿਉਂਕਿ ਜਿਹੜੀ ਚਿੱਠੀ ਭੇਜੀ ਗਈ ਉਹ ਮੁੱਖ ਸਕੱਤਰ ਹੁਣਾਂ ਦੇ ਕੋਲੇ ਆਈ ਤੇ ਮੁੱਖ ਸਕੱਤਰ ਹੁਣਾਂ ਨੇ ਅੱਗੇ ਕਾਰਵਾਈ ਕਰ ਦਿੱਤੀ, ਨੋਟਿਸ ਜਿਹੜਾ ਉਹਨਾਂ ਨੂੰ ਭੇਜ ਦਿੱਤਾ। ਔਰ SSP ਜਿਹੜੇ ਨੇ ਉਹ ਬਠਿੰਡਾ ਦੇ ਖੁਦ ਹਸਪਤਾਲ ਦੇ ਵਿੱਚ ਜਾਂਦੇ ਨੇ ਉੱਥੋਂ ਰਿਪੋਰਟ ਲੈਣ ਵਾਸਤੇ ਜਾਂ ਦਸਤਾਵੇਜ਼ ਲੈਣ ਵਾਸਤੇ ਇਸ ਤਰੀਕੇ ਦੇ ਨਾਲ। ਤਾਂ ਹੁਣ ਪੰਜਾਬ ਸਰਕਾਰ ਨੇ ਉਸ ਵੇਲੇ ਸਿਚੁਏਸ਼ਨ ਕਲੀਅਰ ਕੀਤੀ ਜਦੋਂ ਇਹ ਦਬਾਅ ਬਣ ਗਿਆ, ਜਦੋਂ ਇਹ ਚਰਚਾ ਛਿੜ ਗਈ ਕਿ ਪੰਜਾਬ ਸਰਕਾਰ ਨੇ ਰਿਪੋਰਟ ਜਿਹੜੀ ਹੈ ਉਹ ਮਾਤਾ ਚਰਨ ਕੌਰ ਤੇ ਬਾਪੂ ਬਲਕੌਰ ਹੁਣਾਂ ਤੋਂ ਮੰਗੀ ਹੈ ਕਿ ਸਾਨੂੰ ਰਿਪੋਰਟ ਦਿੱਤੀ ਜਾਵੇ, ਇਹ ਲੀਗਲ ਤਰੀਕਾ ਹੈ ਜਾਂ ਫਿਰ ਇਲੀਗਲ, ਕਿਉਂਕਿ 50 ਸਾਲ ਏਜ ਹੁੰਦੀ ਹੈ IVF ਕਰਵਾਉਣ ਦੀ ਲੀਗਲੀ, ਪਰ ਮਾਤਾ ਚਰਨ ਕੌਰ ਦੀ ਜਿਹੜੀ ਉਮਰ ਹੈ ਉਹ 58 ਸਾਲ ਦੇ ਕਰੀਬ ਹੈ, ਤਾਂ ਇਹ ਲੀਗਲ ਕਿਵੇਂ ਹੋ ਗਿਆ? ਤਾਂ ਇਸ ਤਰੀਕੇ ਦੇ ਨਾਲ ਸਵਾਲ ਜਿਹੜੇ ਉੱਠਣੇ ਸ਼ੁਰੂ ਹੋ ਗਏ। ਤਾਂ ਇਹ ਜਿਹੜੀਆਂ ਕਿਆਸਰਾਈਆਂ ਲਗਾਈਆਂ ਗਈਆਂ ਜਾਂ ਇਹ ਕਹਿ ਦਿੱਤਾ ਗਿਆ ਕਿ ਪੰਜਾਬ ਸਰਕਾਰ ਨੇ ਰਿਪੋਰਟ ਮੰਗੀ ਹੈ, ਪਰ ਉਸ ਤੋਂ ਬਾਅਦ ਦੇ ਵਿੱਚ ਇਹ ਸਾਬਤ ਹੋਇਆ ਜਿਸ ਸਮੇਂ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਹੁਣਾਂ ਨੇ ਇਹ ਬਿਆਨ ਦਿੱਤਾ ਕਿ ਸਾਡੇ ਵੱਲੋਂ ਉਹਨਾਂ ਨੂੰ ਮੁਬਾਰਕਾਂ ਹੈ ਔਰ ਅਸੀਂ ਕਿਸੇ ਵੀ ਤਰੀਕੇ ਦੀ ਕੋਈ ਵੀ ਕਾਰਵਾਈ ਨਹੀਂ ਕੀਤੀ ਔਰ ਨਾ ਹੀ ਅਸੀਂ ਕੋਈ ਰਿਪੋਰਟ IVF ਦੇ ਟ੍ਰੀਟਮੈਂਟ ਨੂੰ ਲੈ ਕੇ ਮੰਗੀ ਹੈ, ਬਲਕਿ ਇਹ ਕੇਂਦਰ ਦੇ ਵੱਲੋਂ ਇਹ ਚਿੱਠੀ ਭੇਜੀ ਗਈ ਹੈ ਜਿਸ ਦੇ ਵਿੱਚ ਉਹਨਾਂ ਨੇ ਇਹ ਦਸਤਾਵੇਜ਼ ਮੰਗੇ ਨੇ ਕਿ ਉਹਨਾਂ ਦੀ ਪ੍ਰੋਸੈਸ ਕਿਵੇਂ ਹੋਈ, ਇਹ ਪੂਰੀ ਦੀ ਪੂਰੀ ਰਿਪੋਰਟ ਜਿਹੜੀ ਆ ਉਹ ਦਿੱਤੀ ਜਾਵੇ। ਤਾਂ ਇਹ ਹੁਣ ਚਿੱਠੀ ਜਿਹੜੀ ਹੈ ਉਹ ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਦੇ ਮੁੱਖ ਸਕੱਤਰ ਹੁਣਾਂ ਤੱਕ ਪਹੁੰਚੀ ਔਰ ਉਸ ਤੋਂ ਬਾਅਦ ਮੁੱਖ ਸਕੱਤਰ ਹੁਣਾਂ ਨੇ ਪੰਜਾਬ ਸਰਕਾਰ ਦੇ ਅਮਲ ਦੇ ਵਿੱਚ ਕਿਉਂ ਨਹੀਂ ਲਿਆਂਦੀ, CM ਮਾਨ ਦੇ ਅਮਲ ਦੇ ਵਿੱਚ ਕਿਉਂ ਨਹੀਂ ਲਿਆਂਦੀ? ਸੋ ਇਸ ਗੱਲ ਨੂੰ ਲੈ ਕੇ ਹੁਣ ਕਾਰਨ ਦੱਸੋ ਨੋਟਿਸ ਜਿਹੜਾ ਆ ਉਹ ਪ੍ਰਮੁੱਖ ਸਕੱਤਰ ਅਜੋਏ ਸ਼ਰਮਾ ਨੂੰ ਇਸ਼ੂ ਕਰ ਦਿੱਤਾ ਗਿਆ ਹੈ ਕਿ ਜਲਦੀ ਤੋਂ ਜਲਦੀ ਇਹਦਾ ਕਾਰਨ ਦੱਸਿਆ ਜਾਵੇ ਕਿ ਉਹ ਚਿੱਠੀ ਜਿਹੜੀ ਹੈ ਤੁਸੀਂ ਅਮਲ ਦੇ ਵਿੱਚ ਕਿਉਂ ਨਹੀਂ ਲਿਆਂਦੀ ਪੰਜਾਬ ਸਰਕਾਰ ਦੇ, ਕਿਉਂਕਿ ਇਸ ਕਰਕੇ ਇਸ ਗੱਲ ਤੋਂ ਵਿਵਾਦ ਬਣ ਗਿਆ, ਵਿਰੋਧੀ ਧਿਰ ਵੀ ਇਹ ਕਹਿਣ ਲੱਗ ਪਿਆ, ਪੰਜਾਬ ਦੇ ਲੋਕਾਂ ਦੇ ਵਿੱਚ ਵੀ ਇਹ ਚਰਚਾ ਛਿੜ ਗਈ ਕਿ ਸ਼ਾਇਦ ਇਹ ਰਿਪੋਰਟ ਜਿਹੜੀ ਆ ਪੰਜਾਬ ਸਰਕਾਰ ਨੇ ਮੰਗ ਲਈ ਆ, ਉਹ ਵੀ ਇਸ ਸਮੇਂ ਤੇ ਉਹ ਕਰੂਸ਼ੀਅਲ ਸਿਚੁਏਸ਼ਨ ਤੇ ਮੰਗੀ ਆ ਜਦੋਂ ਛੋਟਾ ਬੱਚਾ ਤੇ ਉਹਦੀ ਮਾਤਾ ਜਿਹੜੇ ਉਹ ਦੋਨੋਂ ਹਸਪਤਾਲ ਦੇ ਵਿੱਚ ਦਾਖਲ ਨੇ, ਉਹਨਾਂ ਨੂੰ ਛੁੱਟੀ ਤੱਕ ਨਹੀਂ ਮਿਲੀ, ਅੰਡਰ ਆਬਜ਼ਰਵੇਸ਼ਨ ਨੇ, ਥੋੜਾ ਸਮਾਂ ਪੈਣ ਦਿੰਦੇ, ਦਸਤਾਵੇਜ਼ ਮੰਗਣੇ ਸੀ ਤਾਂ ਥੋੜਾ ਸਮਾਂ ਪੈ ਲੈਣ ਦਿੰਦੇ ਵਿੱਚ, ਉਸ ਤੋਂ ਬਾਅਦ ਦਸਤਾਵੇਜ਼ ਮੰਗ ਲੈਂਦੇ। ਪਰ ਪੰਜਾਬ ਸਰਕਾਰ ਨੇ ਕਿਹਾ ਕਿ ਅਸੀਂ ਤਾਂ ਕੋਈ ਚਿੱਠੀ ਐਸੀ ਕੱਢੀ ਨਹੀਂ, ਅਸੀਂ ਤਾਂ ਕਿਹਾ ਹੀ ਨਹੀਂ ਕਿ ਸਾਨੂੰ ਡਾਕੂਮੈਂਟ ਦਿੱਤੇ ਜਾਣ, ਦਸਤਾਵੇਜ਼ ਦਿੱਤੇ ਜਾਣ IVF treatment ਦੇ ਵਿੱਚ।
ਤਾਂ ਉਹ ਚਿੱਠੀ ਜਿਹੜੀ ਕੇਂਦਰ ਸਰਕਾਰ ਨੇ ਦਿੱਤੀ, ਤਾਂ ਇਹ ਕਾਫੀ ਵੱਡਾ ਮੁੱਦਾ ਬਣ ਗਿਆ, ਵੱਡਾ ਇਸ਼ੂ ਬਣ ਗਿਆ, ਜਿਸ ਦੇ ਵਿੱਚ ਪੰਜਾਬ ਸਰਕਾਰ ਨੂੰ ਵੀ ਟਾਰਗੇਟ ਕੀਤਾ ਤੇ ਕੇਂਦਰ ਨੂੰ ਵੀ ਟਾਰਗੇਟ ਕੀਤਾ। ਤਾਂ ਹੁਣ ਉਹ ਜਿਹੜੀ ਚਿੱਠੀ ਆਈ ਸੀ, ਉਹ ਕੇਂਦਰ ਸਰਕਾਰ ਨੇ ਭੇਜੀ, ਉਹ ਪ੍ਰਮੁੱਖ ਸਕੱਤਰ ਕੋਲੇ ਗਈ, ਤਾਂ ਪ੍ਰਮੁੱਖ ਸਕੱਤਰ ਨੇ ਅਮਲ ਦੇ ਵਿੱਚ ਕਿਉਂ ਨਹੀਂ ਲਿਆਂਦੀ, ਇਹ ਕਾਰਨ ਦੱਸੋ ਨੋਟਿਸ ਜਿਹੜਾ ਅਜੋਏ ਸ਼ਰਮਾ ਨੂੰ ਇਸ਼ੂ ਕਰ ਦਿੱਤਾ ਗਿਆ ਪੰਜਾਬ ਸਰਕਾਰ ਦੇ ਵੱਲੋਂ ਕਿ ਉਹ ਚਿੱਠੀ ਜਿਹੜੀ ਹੈ CM ਮਾਨ ਦੇ ਧਿਆਨ ਦੇ ਵਿੱਚ ਕਿਉਂ ਨਹੀਂ ਲਿਆਂਦੀ ਗਈ।